ਸਤਿ ਸ੍ਰੀ ਅਕਾਲ ਜੀ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਆ ਸ਼ਹਿਰ Ferozepur ਦੇ ਵਿੱਚ, ਤੁਸੀਂ ਪਛਾਣ ਹੀ ਲਿਆ ਹੋਊ। ਆਪਣੇ ਨਾਲ ਸਾਗਰ ਬਾਈ ਜੀ।
ਕੀ ਹਾਲ ਹੈ ਵੀਰ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ 10 ਤੋਂ ਕਾਰਾਂ, 11 ਕਾਰਾਂ ਦਿਖਾਵਾਂਗੇ, ਸਾਰੀਆਂ ਵਧੀਆ ਕੰਡੀਸ਼ਨ ਦੇ ਵਿੱਚ। ਸਟਾਰਟਿੰਗ ਆਪਾਂ ਕਰਨੀ ਆ ਆਡੀ ਤੋਂ, ਆਡੀ ਵੀ ਅੱਜ ਤੁਹਾਨੂੰ ਦੇ ਦੇਣੀ ਆ।
ਬਿਲਕੁਲ ਜੀ।
ਠੀਕ ਹੈ ਬਾਈ, ਤੇ ਦੱਸਿਓ ਫਿਰ ਗੱਡੀ ਬਾਰੇ।
ਇਹ 2013 ਮਾਡਲ ਹੈ ਜੀ। ਫਸਟ ਓਨਰ ਦੀ ਹੈ। ਆਲ ਓਰੀਜਨਲ ਦੀ ਹੈ, ਗਰੰਟੀ ਹੈ ਜੀ ਕਾਰ ਦੀ। ਕਾਰ ਦੀ ਕੰਡੀਸ਼ਨ ਚੈੱਕ ਕਰਾ ਸਕਦੇ ਹੋ ਜਸ ਵੀਰੇ।
ਠੀਕ ਹੈ।
ਆਊਟਰ ਵੀ, ਅੰਦਰੋਂ ਇੰਟੀਰੀਅਰ ਦੀ ਵੀ ਕਿੱਡੀ ਨਵੀਂ ਹੈ, ਬਾਹਰੋਂ ਵੀ ਕਿੱਡੀ ਨਵੀਂ ਹੈ ਜੀ। ਹਰੇਕ ਚੀਜ਼ ਵਰਕਿੰਗ ਦੇ ਵਿੱਚ ਹੈ, ਸਨਰੂਫ।
ਲੈ ਮਿੱਤਰ, ਦਿਖਾ ਦੇ ਅੰਦਰੋਂ। 2013 ਮਾਡਲ।
2013 ਮਾਡਲ, 71,000 ਕਿਲੋਮੀਟਰ ਚੱਲੀ ਹੋਈ ਹੈ।
ਪਹਿਲੇ ਨਾਂ ਦੀ।
ਪਹਿਲੇ ਨਾਂ ਦੀ ਹੈ ਜੀ।
ਅਲਾਈ ਟਾਇਰ ਐਕਸਟਰਾ ਪਏ ਹੋਏ ਨੇ, ਬਹੁਤ ਸੋਹਣੇ ਬਾਈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
A4 ਆ ਆਡੀ। ਤੇ ਵੀਰੇ, ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਦਾਂਗੇ ਆਪਾਂ ਗੱਡੀ?
ਆਡੀ, ਬਿਲਕੁਲ ਜੀ। ਕਾਰ ਜਸ ਵੀਰੇ ਆਪਾਂ 7 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
7 ਲੱਖ ਦੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ।
7 ਲੱਖ ਰੁਪਏ ਦੀ ਕਾਰ ਦੇ ਦਾਂਗੇ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਕਾਰ ਹੈ।
ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਤੁਸੀਂ ਮੰਨ ਕੇ ਚੱਲੋ 6 ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਜੀ।
6 ਲੱਖ ਦਾ?
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਲੱਖ ਰੁਪਏ
ਜੇ ਸਿਬਲ ਸਕੋਰ ਵਧੀਆ ਆਏ, ਹੋ ਸਕਦਾ ਅਸੀਂ ਪੂਰਾ ਲੋਨ ਹੀ ਕਰਵਾ ਦਈਏ। ਹਾਂਜੀ, ਬਿਲਕੁਲ ਜੀ।
ਲਓ ਜੀ, ਜ਼ੀਰੋ ਡਾਊਨ ਪੇਮੈਂਟ ਤੇ ਵੀ ਤੁਹਾਨੂੰ ਗੱਡੀ ਮਿਲ ਸਕਦੀ ਆ ਜੇ ਤੁਹਾਡੀ ਪ੍ਰੋਫਾਈਲ ਵਧੀਆ, ਨਹੀਂ ਤਾਂ ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ। ਤੇ ਅੱਗੇ ਚੱਲਦੇ ਆ ਆਪਾਂ, PB 11 ਪਟਿਆਲੇ ਦੇ ਨੰਬਰ ਦੀ ਥਾਰ ਖੜੀ ਆ, ਐਕਸਟਰਾ ਅਸੈਸਰੀ ਦੇ ਨਾਲ ਲੋਡਡ। ਦੱਸਿਓ ਵੀਰੇ।
ਇਹ 2023 ਮਾਡਲ ਹੈ। 4x2 manual ਹੈ। ਜਸ ਵੀਰੇ, 2.5 ਤੋਂ 3 ਲੱਖ ਰੁਪਏ ਦੀ ਐਕਸਟਰਾ ਅਸੈਸਰੀ ਲੱਗੀ ਹੋਈ ਹੈ। ਕਾਰ ਚੱਲੀ ਹੈ 27 28,000 kilometre. Alloy tyre, front bumper, front grille, HD ਲਾਈਟਾਂ, ਮਤਲਬ ਕਿ ਬਹੁਤ ਸਮਾਨ ਲੱਗਾ ਹੋਇਆ ਕਾਰ।
Fog lamp, projector.
Fog lamp, projector, ਹਰ ਚੀਜ਼ ਲੱਗੀ ਹੋਈ ਹੈ ਜੀ। ਪੰਜੇ ਅਲਾਏ ਪਲਾਟੀ ਦੇ ਨੇ ਜੀ।
23 ਮਾਡਲ।
23 ਮਾਡਲ, 28,000 ਚੱਲੀ।
4x2 manual.
4x2 manual ਜੀ।
ਕਰੋ ਜੀ ਚੈੱਕ, ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਆ ਕਾਰ। ਠੀਕ ਹੈ ਵੀਰੇ, ਇਹਦਾ ਕੀ ਰੇਟ ਆ ਫਿਰ?
ਇਹ ਆਪਾਂ ਦੇ ਦਾਂਗੇ ਜਸ ਵੀਰੇ 13.25 ਲੱਖ ਰੁਪਏ ਦੀ।
13.5 ਦੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਨਵੀਂ, ਇੱਕ ਵੀ ਸਿੰਗਲ ਸਕ੍ਰੈਚ ਨਹੀਂ ਹੈ ਕਾਰ ਗੱਡੀ ਦੇ।
ਬਿਲਕੁਲ, ਅਸੈਸਰੀ ਬਾਈ ਬਹੁਤ ਲੱਗੀ ਹੋਈ ਆ, ਘੱਟੋ ਘੱਟ 2 ਲੱਖ ਰੁਪਏ ਦੀ ਅਸੈਸਰੀ ਲੱਗੀ ਹੋਈ ਆ ਜਿਹੜੀ ਤੁਹਾਨੂੰ ਨਾਲ ਹੀ ਮਿਲ ਜੂਗੀ ਗੱਡੀ ਦੇ। ਤੇ ਡਾਊਨ ਪੇਮੈਂਟ ਇਹਦੀ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਲੱਖ ਕੁ ਰੁਪਏ ਡਾਊਨ ਪੇਮੈਂਟ ਦੇ ਦਿਓ, ਬਾਕੀ ਆਪਾਂ ਲੋਨ।
ਠੀਕ ਹੈ ਜੀ। ਅੱਗੇ ਆ ਗਈ ਵਰਨਾ ਫਲੂਇਡਿਕ ਬਾਈ ਜੀ, ਕੰਡੀਸ਼ਨ ਦੀ ਬਹੁਤ ਖਰੀ ਕਾਰ ਆ, ਬਹੁਤ ਨਵੀਂ। ਦੱਸਿਓ ਵੀਰੇ।
PB 65 Mohali ਦਾ ਨੰਬਰ ਹੈ ਵੀਰੇ, ਨੰਬਰ ਚੈੱਕ ਕਰੋ, ਪੇਡ ਨੰਬਰ ਹੈ 9090।
ਕੋਈ
ਐਕਸਟਰਾ ਚਾਰਜੇਸ ਨਹੀਂ, ਕੋਈ ਐਕਸਟਰਾ ਪੈਸੇ ਨਹੀਂ, ਵਿੱਚ ਹੀ ਆਪਾਂ ਨੰਬਰ ਦੇ ਦਿਆਂਗੇ।
ਠੀਕ ਹੈ।
ਪਹਿਲੇ ਨਾਂ ਦੀ ਹੈ ਜੀ, SX optional ਹੈ, 2012 ਮਾਡਲ ਹੈ। ਕਾਰ ਦੀ ਕੰਡੀਸ਼ਨ ਚੈੱਕ ਕਰੋ ਕਿੰਨੀ ਨਵੀਂ ਹੈ। ਸਾਰੀ ਕਾਰ ਚੋਂ ਇੱਕ ਦੋ ਪੀਸ ਰੀਪੇਂਟ, ਟੱਚਿੰਗ ਜ਼ਰੂਰ ਹੋਣਗੇ।
ਠੀਕ ਹੈ।
ਝੂਠ ਬੋਲ ਕੇ ਹੀ ਕਾਰ ਨਹੀਂ ਦਿੰਦੇ ਜੀ। ਕਾਰ ਤੁਸੀਂ ਅੰਦਰੋਂ ਇੰਟੀਰੀਅਰ ਕਰਾਓ, ਕਿੰਨੀ ਨਵੀਂ ਹੈ ਜੀ ਕਾਰ।
ਲਓ ਜੀ, ਕਰੋ ਚੈੱਕ।
ਲੱਖ ਕਿਲੋਮੀਟਰ ਚੱਲੀ ਹੋਈ ਹੈ, ਸੀਟ ਕਵਰ ਵਗੈਰਾ ਨਵੇਂ ਆ ਜੀ, ਟਾਇਰ ਨਵੇਂ ਆ। Paid with paid number free of cost ਨਾਲ ਦਿਆਂਗੇ ਜੀ ਆਪਾਂ।
ਅਲੋਏ ਨਵੀਂ ਵਰਨਾ ਵਾਲੇ ਪਏ ਹੋਏ ਨੇ, ਟਾਇਰ ਯੋਕੋਹਾਮਾ ਦੇ ਅਰਥ 1 ਪਏ ਹੋਏ ਨੇ, ਬਿਲਕੁਲ ਨਵੇਂ।
ਰੇਟ ਵੀਰੇ?
ਕਾਰ ਦੇ ਦਾਂਗੇ ਵੀਰੇ ਆਪਾਂ 3,65,000 ਰੁਪਏ ਦੀ।
3,65,000।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਮੌਕੇ ਤੇ ਤੁਹਾਡੀ ਵੀਡੀਓ ਜੇ ਕੇ ਦੇਖ ਕੇ ਆਏਗਾ, ਆਪਾਂ ਦਾ ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ।
365 ਚੋਂ ਬਾਈ ਜੀ ਤੁਹਾਡਾ ਮਾਣ ਤਾਨ ਵੀ ਹੋ ਜਾਊਗਾ। ਗੱਡੀ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਆ।
ਬਿਲਕੁਲ ਜੀ।
ਤੇ ਬਾਈ, ਦੀਵਾਲੀ ਦੇ ਉੱਤੇ ਆਪਾਂ ਜਿਹੜੇ ਆਫਰ ਦੇਣੇ ਨੇ, ਆਪਾਂ ਆਫਰਾਂ ਦੀ ਗੱਲ ਕਰ ਲਈ।
ਕੀ ਦਈਏ ਆਫਰ, ਦੱਸੋ ਫਿਰ ਤੁਸੀਂ।
ਬਾਈ ਕਹਿੰਦਾ ਦੀਵਾਲੀ ਦੇ ਉੱਤੇ ਆਫਰ ਲਾਉਣੇ ਆ, ਆਪਾਂ ਵੀ ਕੀ ਲਾਈਏ, ਹਨਾ?
ਜਸ ਵੀਰੇ, ਆਪਾਂ ਦੀਵਾਲੀ ਦੇ ਆਫਰ ਤੁਸੀਂ ਦੱਸੋ, ਜੋ ਜੋ ਕਹੋਗੇ ਆਪਾਂ ਉਹ ਦੇ ਦਿੰਦੇ। ਹੋਰ ਦੱਸੋ।
ਇੱਕ ਤਾਂ ਆਪਾਂ ਦੇਣੀ ਆ ਤੇਲ ਦੀ ਟੈਂਕੀ ਫ੍ਰੀ।
ਦੇਤੇ ਜੀ, ਤੇਲ ਦੀ ਟੈਂਕੀ ਵੀ ਆਪਾਂ ਦੇ ਭਾਵੇਂ ਡੀਜ਼ਲ ਦੀ ਗੱਡੀ ਹੈ, ਦੇ ਦਿਆਂਗੇ ਜੀ, ਬਿਲਕੁਲ ਫ੍ਰੀ
ਚਾਹੇ ਪੈਟਰੋਲ ਦੀ ਗੱਡੀ ਆ, Free। ਤੇ ਦੂਜੀ RC ਟਰਾਂਸਫਰ ਫ੍ਰੀ।
ਉਹ ਵੀ ਦੇ ਦਿਆਂਗੇ। ਦੱਸੋ, ਹੋਰ ਦੱਸੋ। RC ਵੀ ਟਰਾਂਸਫਰ ਫ੍ਰੀ ਦੇ ਦਿਆਂਗੇ, ਤੇਲ ਦੀ ਟੈਂਕੀ ਵੀ ਆਪਾਂ ਫੁੱਲ ਫ੍ਰੀ ਦੇ ਦਿਆਂਗੇ।
ਦੇਖੋ, 6000 ਰੁਪਏ ਆਰਸੀ ਤੇ ਲੱਗ ਜਾਂਦਾ।
ਬਿਲਕੁਲ ਜੀ, ਬਿਲਕੁਲ।
4000 ਚ ਟੈਂਕੀ ਫੁੱਲ ਹੋ ਜਾਂਦੀ ਆ।
ਹਾਂਜੀ,
10,000 ਰੁਪਏ ਦਾ ਫਾਇਦਾ ਜਿਹੜਾ ਬੰਦੇ ਦਾ ਹੋਣਾ ਹਾਂ, ਡੀਲ ਤੋਂ ਲੈਦਾ।
ਉਹ ਐਕਸਟਰਾ ਹੋਏਗਾ ਜੀ, ਡੀਲ ਤੋਂ ਲੈਦਾ। ਹਾਂਜੀ।
ਤੁਸੀਂ ਡੀਲ ਕਰ ਲਿਓ ਬਾਈ ਆ ਕੇ, ਉਦੋਂ ਬਾਅਦ ਦੇ ਵਿੱਚ ਕਹਿਣਾ ਵੀ ਆਫਰ ਦੇ ਦਿਓ, ਆਹ ਆਫਰ ਤੁਹਾਨੂੰ ਮਿਲਣਗੇ ਹੀ ਮਿਲਣਗੇ, ਜਿਹੜਾ ਬੰਦਾ ਕਹੂਗਾ ਆਪਣੀ ਵੀਡੀਓ।
ਦੀਵਾਲੀ ਤੱਕ ਦਾ ਆਫਰ ਹੈ।
ਹਾਂ, ਦੀਵਾਲੀ ਤੱਕ ਦਾ offer।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਕਰੇਟਾ।
ਕਰੇਟਾ ਆ ਗਈ ਜੀ, ਇਹ PB 10 number ਲੁਧਿਆਣੇ ਦਾ ਨੰਬਰ ਹੈ ਜੀ। ਕਾਰ ਤੁਸੀਂ ਕੰਡੀਸ਼ਨ ਚੈੱਕ ਕਰੋ ਕਿੰਨੀ ਨਵੀਂ ਹੈ, 2019 ਰਜਿਸਟਰਡ 20 ਹੈ। ਨਿਕਲੀ 20 ਦੇ ਪਹਿਲੇ ਮਹੀਨੇ ਹੈ।
ਠੀਕ ਹੈ।
19 ਮੈਨੂਫੈਕਚਰਡ ਹੈ, 61,000 ਜਸ ਵੀਰੇ ਚੱਲੀ ਹੈ, ਵਿਦ ਸਰਵਿਸ ਰਿਕਾਰਡ ਦੇ ਨਾਲ, ਨਾਲ ਦੇ ਟਾਇਰਾਂ ਤੇ ਹੈ। ਟਾਇਰ ਵੀ ਚੇਂਜ ਨਹੀਂ ਹੋਏ ਹਜੇ ਤੱਕ। 61,000 ਚੱਲੀ, ਨਾਲ ਦੇ ਟਾਇਰਾਂ ਤੇ ਆ। ਮਾਰ ਕੇ ਆਪਾਂ ਚੈੱਕ ਕਰਾ ਸਕਦੇ ਹਾਂ ਤੁਹਾਨੂੰ।
ਠੀਕ ਹੈ।
ਹਾਂਜੀ, ਮਾਰ ਕੇ ਚੈੱਕ ਕਰਾ ਦਾਂਗੇ। 19 ਦੇ ਹੀ ਟਾਇਰ ਨੇ, ਨਾਲ ਦੇ ਹੀ। ਆਹ ਦੇਖੋ ਜੀ, ਚੈੱਕ ਕਰੋ।
ਬਿਲਕੁਲ ਹੂੰ
ਨਾਲ ਦੇ ਟਾਇਰਾਂ ਤੇ ਆ, ਜਮਾ ਨਵੀਂ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਸਿਰਫ 61,000 ਕਿਲੋਮੀਟਰ ਚੱਲੀ ਹੈ।
61,000 ਚੱਲੀ ਜੀ, ਸਟੱਪਣੀ ਬੰਦ ਪਈ ਆ, ਬੀਮਾ ਫੁੱਲ ਆ, 2026 ਜਨਵਰੀ ਦੀ ਕਰੀ।
ਠੀਕ ਹੈ।
ਹਾਂਜੀ।
ਤੇ ਇਹਦਾ ਕੀ ਰੇਟ ਹੈ ਫਿਰ?
ਇਹ ਰੇਟ ਦੇ ਦਾਂਗੇ ਜਸ ਵੀਰੇ ਇੱਕੋ ਹੀ 8,75,000 ਰੁਪਏ ਦੀ ਕਾਰ ਦੇ ਦਾਂਗੇ ਆਪਾਂ।
8,75,000 ਦੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਲੱਖ ਰੁਪਇਆ ਲੈਣ, ਬਾਕੀ ਆਪਾਂ ਲੋਨ ਕਰਵਾ ਦਾਂਗੇ।
ਲਓ ਜੀ, ਲੱਖ ਰੁਪਿਆ ਲਿਆਇਓ, ਬਾਕੀ ਹੋ ਜਾਊਗਾ ਲੋਨ। ਅੱਗੇ ਗੱਡੀ ਬਾਈ ਜੀ ਖੜੀ ਆ ਨਿਸਾਨ ਦੀ ਸਨੀ, ਦੱਸਿਓ ਵੀਰੇ।
2016 ਮਾਡਲ ਹੈ, PB 29 ਮੋਗੇ ਦਾ ਨੰਬਰ ਹੈ, ਫਸਟ ਓਨਰ ਦੀ ਕਾਰ ਹੈ।
ਠੀਕ ਹੈ।
ਕਾਰ ਤੁਸੀਂ ਕੰਡੀਸ਼ਨ ਚੈੱਕ ਕਰਾਓ ਆਊਟਰ ਦੀ, ਕਿਤੋਂ ਵੀ ਪੇਂਟ ਹੋਇਆ ਕਾਰ ਫ੍ਰੀ ਦੇ ਦਿਆਂਗਾ ਜੀ ਮੈਂ, ਬੰਪਰ ਤੋਂ ਇਲਾਵਾ। ਜਮਾ ਨਵੀਂ ਕਾਰ, ਪਹਿਲੇ ਨਾਂ ਦੀ, 1,06,000 ਚੱਲੀ ਵਿਦ ਸਰਵਿਸ ਰਿਕਾਰਡ ਦੇ ਨਾਲ।
ਕੋਈ ਪੀਸ ਪੇਂਟ ਨਹੀਂ ਲੋਹੇ ਦਾ?
ਕੋਈ ਪੀਸ ਲੋਹੇ ਦਾ ਪੇਂਟ ਨਹੀਂ, ਸਿਰਫ ਬੰਪਰ ਰੀਪੇਂਟ ਨੇ। ਕੋਈ ਬੰਦਾ ਆਪਾਂ ਨੂੰ ਸਾਬਤ ਕਰਕੇ ਆ ਕੇ ਇੱਕ ਪੀਸ ਰੀਪੇਂਟ ਹੈ, ਆਪਾਂ ਉਸ ਤੋਂ ਲੈਦਾ 15,000 ਰੁਪਏ ਪਰ ਪੀਸ ਦਾ ਘਟਾਉਣਾ ਸ਼ੁਰੂ ਕਰ ਦਿਆਂਗੇ।
ਠੀਕ ਹੈ।
ਹਾਂਜੀ।
ਕਿੰਨੀ ਦੇ ਦਾਂ ਗੱਡੀ?
ਕਾਰ ਆਪਾਂ ਦੇ ਦਿਆਂਗੇ ਜਸ ਵੀਰੇ 3,65,000 ਰੁਪਏ ਦੀ ਲਾਸਟ।
3,65,000 ਦੀ।
ਬਿਲਕੁਲ ਜੀ, ਬਿਲਕੁਲ।
ਤੇ ਲੋਨ ਕਿੰਨੇ ਦਾ ਹੋ ਜਾਊਗਾ ਇਹਦੇ ਤੇ?
ਲੋਨ ਆਪਾਂ ਕਰਾ ਦਿਆਂਗੇ ਮੈਕਸਿਮਮ ਮੰਨ ਲਓ 2.5 ਲੱਖ ਰੁਪਏ ਦਾ।
2.5 ਲੱਖ ਰੁਪਏ ਦਾ ਲੋਨ ਹੋ ਜਾਊਗਾ। ਇੱਕ 15 ਲੈ ਆਇਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਡਿਜ਼ਾਇਰ।
ਸਵਿਫਟ ਆ ਗਈ ਜੀ, ਜ਼ੈਡ ਡਿਜ਼ਾਇਰ ZXI ਹੈ, ਆਟੋਮੈਟਿਕ ਹੈ। ਇਹ ਹੈਗੀ ਹੈ 2018 ਮਾਡਲ ਹੈ ਜੀ, 62,000 ਕਿਲੋਮੀਟਰ ਚੱਲੀ ਹੈ, ਫਸਟ ਓਨਰ ਦੀ ਕਾਰ ਹੈ, ਬਿਲਕੁਲ ਨਵੀਂ ਕਾਰ ਹੈ, PB 65, ਇਹ ਵੀ ਮੋਹਾਲੀ ਦਾ ਨੰਬਰ ਹੈ।
ਮੋਹਾਲੀ ਪਾਉਣ ਲੱਗ ਗਏ ਹੱਥ ਹੁਣ।
ਹਾਂ, ਮੋਹਾਲੀ ਪਾਉਣ ਲੱਗ ਗਏ ਜੀ।
ਸਹੀ ਆ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਇੰਟੀਰੀਅਰ ਵਾਈਜ਼ ਵੀ ਬਹੁਤ ਨਵੀਂ ਹੈ, ਆਊਟਲੁੱਕ ਵੀ ਬਹੁਤ ਨਵੀਂ ਹੈ, ਕੋਈ ਸਕ੍ਰੈਚ, ਕੋਈ ਡੈਂਟ, ਕੋਈ ਕੁਛ ਨਹੀਂ ਹੈ ਜੀ।
ਆਟੋਮੈਟਿਕ ਗੇਅਰ ਦੀ ਕਾਰ ਆ ਬਾਈ ਜੀ, ZXI, ਪਹਿਲੇ ਨਾਂ ਤੇ।
ZXI ਪਹਿਲੇ ਨਾਂ ਦੀ ਹੈ, push button start, automatic.
2018 model.
2018 model ਵੀਰੇ।
ਠੀਕ ਹੈ, ਚੱਲੀ ਕਿੰਨੀ ਕਿਹਾ?
62,000 ਕਿਲੋਮੀਟਰ ਚੱਲੀ ਹੈ, ਵਿਦ ਸਰਵਿਸ ਰਿਕਾਰਡ ਆ, ਟਾਇਰ ਨਵੇਂ ਲੱਗੇ ਆ।
62,000। ਠੀਕ ਹੈ, ਤੇ ਇਹਦਾ ਕੀ ਰੇਟ ਆ ਫਿਰ?
ਇਹ ਆਪਾਂ ਕਾਰ ਇੱਕੋ ਰੇਟ ਦੇ ਦਾਂਗੇ 6 ਲੱਖ ਰੁਪਏ ਦੀ।
6 ਦੀ?
6 ਦੇ ਦਿਆਂਗੇ।
ਲਓ ਜੀ, 6 ਲੱਖ ਦੇ ਵਿੱਚ ਆਟੋਮੈਟਿਕ ਡਿਜ਼ਾਇਰ ਤੁਹਾਨੂੰ ਮਿਲ ਜੂ, ਲੱਖ ਰੁਪਈਆ ਲੈ ਆਓ ਡਾਊਨ ਪੇਮੈਂਟ ਦਾ। ਤੇ ਅੱਗੇ ਆ ਗਈ?
ਇਹ ਆ ਗਈ ਜੀ ਗ੍ਰੈਂਡ i10, 2017 register 18। 41 42,000 kilometre ਚੱਲੀ ਆ, ਟਾਇਰ ਨਵੇਂ ਆ, ਪਹਿਲੇ ਨਾਂ ਦੀ ਆ, ਜਮਾ ਨੈਕਸਟ ਟੂ ਸ਼ੋਰੂਮ ਦੀ ਕਾਰ ਆ, ਸਿਰਫ ਅਗਲਾ ਬੰਪਰ ਹੀ ਰੀਪੇਂਟ ਹੈ, ਇਸ ਤੋਂ ਇਲਾਵਾ ਕੋਈ ਪੀਸ ਪੇਂਟ ਨਹੀਂ ਹੈਗਾ।
ਠੀਕ ਹੈ।
ਕਾਰ ਵੀਰੇ ਆਪਾਂ ਦੇ ਦਾਂਗੇ ਇਹ 4 ਲੱਖ ਤੇ 25,000 ਰੁਪਏ ਦੀ।
4,25,000 ਦੀ ਗੱਡੀ ਮਿਲ ਜੂ ਬਾਈ ਜੀ, ਮਾਣ ਤਾਣ ਥੋੜਾ ਮੌਕੇ ਤੇ ਆਂਦਾ ਹੋ ਦੂਗਾ। ਅੰਦਰੋਂ ਗੱਡੀ ਦਿਖਾ ਦਿਓ।
ਕਾਰ ਦੀ ਇੰਟੀਰੀਅਰ ਚੈੱਕ ਕਰੋ, ਕਿੰਨੀ ਨਵੀਂ ਕਾਰ ਹੈ ਜੀ।
ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ। ਇਹਦੇ ਵਾਸਤੇ ਡਾਊਨ ਪੇਮੈਂਟ?
ਇਹਦੇ ਵਾਸਤੇ ਤੁਸੀਂ ਡਾਊਨ ਪੇਮੈਂਟ 70 80,000 ਰੁਪਏ ਲਿਆਓ, ਬਾਕੀ ਆਪਾਂ ਲੋਨ ਕਰਵਾ ਦਾਂਗੇ ਜੀ।
ਬਾਕੀ ਹੋ ਜਾਊਗਾ ਲੋਨ। ਤੇ ਜਿਹੜਾ ਇਹ ਵੀਰ ਗੱਡੀ ਲੈ ਕੇ ਜਾਊ ਬਾਈ, ਉਹਨੂੰ ਨੰਬਰ ਪਲੇਟਾਂ ਦੂਜੇ ਲਵਾ ਕੇ ਦੇਣੀ?
ਉਹ ਸਰਕਾਰੀ ਨੰਬਰ ਪਲੇਟਾਂ ਦਿਆਂਗੇ ਜੀ ਆਪਾਂ।
ਠੀਕ ਹੈ, ਤੇ ਇਹਦੇ ਬਾਰੇ ਦੱਸੋ।
ਇਹ ਆ ਗਈ 2020 ਮਾਡਲ ਸਵਿਫਟ LXI 4 cylinder.
ਠੀਕ ਹੈ।
ਜਿਹੜੀ ਹੁਣ ਜਸ ਵੀਰੇ ਆ ਰਹੀ, ਉਹ ਆ ਰਹੀ 3 ਸਿਲੰਡਰ।
ਤਿੰਨ।
ਮੈਂ ਕਸਟਮਰ ਸਾਡੇ ਕੋਲ ਡਿਮਾਂਡਿੰਗ ਇਹੀ ਕਰ ਰਿਹਾ ਸੀ, 4 ਸਿਲੰਡਰ ਹੀ ਕਾਰ ਲੈਣੀ ਹੈ, LXI variant ਹੈ, 41,000 ਚੱਲੀ ਹੈ। ਇਹ ਨਹੀਂ ਕਿ ਅਸੀਂ ਇਹ ਬੰਦ ਹੋ ਗਈ ਹੁੰਦਾ, ਅਸੀਂ ਰੇਟ ਵਧਾਤਾ ਜਾਂ ਵੱਧ ਮੰਗਣ ਲੱਗ ਪਾਂਗੇ। ਉਹੀ ਜੈਨੂਇਨ ਜਿਹੜਾ ਰੇਟ ਉਹੀ ਦਿਆਂਗੇ। ਟਾਇਰ ਨਵੇਂ ਆ, ਪਹਿਲੇ ਨਾਂ ਦੀ ਕਾਰ ਹੈ, ਕਾਰ ਦੇ ਦਾਂਗੇ 5,65,000 ਰੁਪਏ ਦੀ।
5,65,000।
ਬਿਲਕੁਲ ਜੀ, ਬਿਲਕੁਲ।
2020 ਮਾਡਲ।
2020 ਮਾਡਲ। ਕਈ ਕਸਟਮਰ ਸਾਨੂੰ ਇਹ ਕਹਿੰਦੇ ਕਿ 7.5 ਲੱਖ ਰੁਪਏ ਦੀ ਹੀ ਸਾਨੂੰ ਨਵੀਂ ਮਿਲ ਰਹੀ ਹੈ ਜਾ ਕੇ, ਪਰ ਉਹ ਤਿੰਨ ਸਿਲੰਡਰ ਕਾਰ ਹੈ।
ਤਿੰਨ ਸਿਲੰਡਰ।
ਕਸਟਮਰ ਨੂੰ ਇਹ ਨੌਲੇਜ ਨਹੀਂ ਹੈ ਕਿ ਤਿੰਨ ਸਿਲੰਡਰ ਤੇ ਚਾਰ ਸਿਲੰਡਰ ਦੇ ਡਿਫਰੈਂਸ ਕੀ ਹੈ।
ਫਰਕ ਕੀ ਆ। ਬਾਕੀ
ਕਾਰ ਤੁਸੀਂ ਕੰਡੀਸ਼ਨ ਦਿਖਾਓ ਕਿੰਨੀ ਨਵੀਂ ਹੈ, ਅੰਦਰ ਇੰਟੀਰੀਅਰ ਦਿਖਾਓ ਕਿੰਨੀ ਨਵੀਂ ਕਾਰ ਹੈ ਜੀ।
2020 ਮਾਡਲ, 44,000 ਕਿਲੋਮੀਟਰ
44,000 ਕਿਲੋਮੀਟਰ ਚੱਲੀ, ਟਾਇਰ ਨਵੇਂ, ਪਹਿਲੇ।
ਪੈਟਰੋਲ ਦੀ ਕਾਰ ਆ ਬਾਈ ਜੀ, ਕਰੋ ਚੈੱਕ। 5,65,000 ਦੀ ਮਿਲ ਜੂ, ਡਾਊਨ ਪੇਮੈਂਟ 65,000 ਲਿਆ ਦੀ।
65,000 ਰੁਪਏ ਲਿਆ ਦਿਓ, ਬਾਕੀ ਆਪਾਂ ਲੋਨ ਕਰਾ ਦਾਂਗੇ।
ਲਓ ਜੀ, ਬਾਕੀ ਹੋ ਜੂਗਾ ਲੋਨ। ਤੇ ਅੱਗੇ ਗੱਡੀ ਆ ਗਈ ਬਾਈ ਜੀ ਇੱਧਰ ਅਰਬਨ ਕਰੂਜ਼ਰ ਟੋਇਟਾ ਦੀ, ਦੱਸਿਓ ਵੀਰੇ।
ਇਹ 2022 ਮਾਡਲ ਹੈ, ਪ੍ਰੀਮੀਅਮ ਵੇਰੀਐਂਟ ਹੈ, ਟੌਪ ਐਂਡ।
ਠੀਕ ਹੈ।
ਆਟੋਮੈਟਿਕ ਹੈ ਜੀ।
ਆਟੋਮੈਟਿਕ।
ਜਮਾ ਨੈਕਸਟ ਟੂ ਸ਼ੋਰੂਮ ਕਾਰ ਹੈ, PB 65, ਇਹ ਵੀ ਮੋਹਾਲੀ ਦਾ ਨੰਬਰ ਹੈ, ਨੰਬਰ ਵੀ ਸੋਹਣਾ 7278।
ਠੀਕ ਹੈ।
ਕਾਰ ਚੱਲੀ ਹੋਈ ਹੈ 41,000 ਕਿਲੋਮੀਟਰ, ਨਾਲ ਦੇ ਟਾਇਰਾਂ ਤੇ ਹੈ ਜੀ।
ਠੀਕ ਹੈ।
ਪਹਿਲੇ ਨਾਂ ਦੀ ਕਾਰ ਹੈ, ਕਾਰ ਦੇ ਲਿਫਾਫੇ ਤੀਕਰ ਵੀ ਨਹੀਂ ਉਤਰੇ। ਕਾਰ ਦੀ ਕੰਡੀਸ਼ਨ ਚੈੱਕ ਕਰੋ ਕਿੰਨੀ ਨਵੀਂ ਹੈ।
ਲਓ ਜੀ, ਕਰੋ ਚੈੱਕ, ਸਿਰਫ 41,000 ਕਿਲੋਮੀਟਰ ਚੱਲੀ ਹੋਈ 2022 model Toyota urban cruiser, automatic gear ਵਾਲੀ ਕਾਰ ਹੈ।
Top model.
ਤੇ ਵੀਰੇ, ਰੇਟ ਕੀ ਹੈ?
ਕਾਰ ਜਸ ਵੀਰੇ ਆਪਾਂ ਦੇ ਦਈਏ 8 ਲੱਖ ਤੇ 60,000 ਰੁਪਏ ਦੀ।
8,60,000 ਦੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਵੀਰੇ।
ਕਾਰ ਨਵੀਂ ਲੈਣ ਜਾਓ, 13.5 ਤੋਂ ਪੌਣੇ 14 ਲੱਖ ਰੁਪਏ ਦੀ ਨਵੀਂ ਪੈਂਦੀ ਹੈ ਜਸ ਵੀਰੇ। 8,60,000 ਰੁਪਏ ਦੀ ਕਾਰ ਦੇ ਦਿਆਂਗੇ। ਬਾਕੀ ਆਪਾਂ ਜਿਹੜੀ ਦੀਵਾਲੀ ਆਫਰ ਲਾਈ ਹੈ ਕਿ ਟੈਂਕੀ ਆਪਾਂ ਫੁੱਲ ਕਰਕੇ ਦਿਆਂਗੇ, RC transfer free of cost ਕਰਕੇ ਦਿਆਂਗੇ, ਉਹ ਆਪਾਂ ਲੈਦਾ ਦਿਆਂਗੇ ਹੀ ਦਿਆਂਗੇ ਕਸਟਮਰ ਨੂੰ।
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਤੁਸੀਂ ਲਿਓ 60,000, ਬਾਕੀ ਲੋਨ ਕਰਾ
ਲਓ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਵੈਨਿਊ ਕਾਰ।
ਵੈਨਿਊ ਆ ਗਈ, 2020 ਮਾਡਲ ਹੈ, SX option ਹੈ, ਡੀਜ਼ਲ ਵੇਰੀਐਂਟ ਹੈ ਜੀ। ਟੌਪ ਐਂਡ ਹੈ, ਪੁਸ਼ ਬਟਨ ਸਟਾਰਟ, ਪੈਨੋਰਾਮਿਕ ਆਪਣਾ ਸਨਰੂਫ ਆ ਗਿਆ ਜੀ, ਟਾਇਰ ਨਵੇਂ ਹੈ, ਕਾਰ ਚੱਲੀ ਹੈ 65,000 ਕਿਲੋਮੀਟਰ।
2020 ਮਾਡਲ, ਡੀਜ਼ਲ ਦੀ, ਸਾਰਿਆਂ ਨਾਲੋਂ ਟੌਪ ਮਾਡਲ, 65,000 ਚੱਲੀ।
65,000 ਚੱਲੀ।
ਕਰੋ ਜੀ ਚੈੱਕ, ਜਿਹਦੇ ਵਿੱਚ ਸਨਰੂਫ, ਸਟੀਅਰਿੰਗ ਕੰਟਰੋਲ ਵਗੈਰਾ ਬਾਈ ਜੀ, ਪੁਸ਼ ਬਟਨ ਸਾਰਾ ਕੁਝ ਹੀ ਆ ਗਿਆ A to Z।
ਸਾਰਾ ਕੁਝ ਆ ਗਿਆ ਜੀ।
ਤੇ ਰੇਟ ਕੀ ਹੈ ਵੀਰੇ?
ਇਹ ਵੀ ਦੇ ਦਾਂਗੇ ਆਪਾਂ 8,60,000 ਰੁਪਏ ਦੀ ਜੀ।
ਇਹ ਵੀ 860 ਦੀ?
ਬਿਲਕੁਲ ਜੀ, ਬਿਲਕੁਲ।
ਇਹਦੇ ਵਾਸਤੇ ਵੀ 60,000?
60,000 ਲਿਆਓ, ਬਾਕੀ ਆਪਾਂ ਲੋਨ ਕਰਾ ਦਾਂਗੇ।
ਲਓ ਜੀ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਗਲੈਂਜਾ।
ਇਹ ਆ ਗਈ ਜੀ ਗਲਾਂਜ਼ਾ, PB 10 number ਦੀ ਹੈ, ਲੁਧਿਆਣੇ ਦਾ ਨੰਬਰ ਹੈ। ਆਟੋਮੈਟਿਕ ਹੈ, V variant ਹੈ, ਟੌਪ ਐਂਡ।
ਠੀਕ ਹੈ।
ਕਾਰ ਚੱਲੀ ਹੋਈ ਹੈ 60 62,000 ਕਿਲੋਮੀਟਰ, ਫੁੱਲ ਬੀਮਾ ਕਾਰ ਦਾ ਜੀ। ਨਵੀਂ ਦਾ ਮਤਲਬ ਨਵੀਂ ਸ਼ੋਰੂਮ ਕਾਰ ਹੈ।
ਲਓ ਜੀ,
ਕੋਈ ਸਕ੍ਰੈਚ, ਕੋਈ ਡੈਂਟ, ਕੋਈ ਪੇਂਟ ਨਹੀਂ ਹੈ। ਸੀਟ ਕਵਰ ਨਵੇਂ ਲੱਗੇ ਹੋਏ ਆ।
ਆਟੋਮੈਟਿਕ ਗੇਅਰ ਵਾਲੀ।
ਆਟੋਮੈਟਿਕ ਗੇਅਰ ਵਾਲੀ ਹੈ ਜੀ।
ਲਓ ਜੀ, ਕਰੋ ਚੈੱਕ। ਤੇ ਰੇਟ ਵੀਰੇ?
ਕਾਰ ਜਸ ਵੀਰੇ ਆਪਾਂ ਦੇ ਦਾਂਗੇ 6 ਲੱਖ ਤੇ 35,000 ਰੁਪਏ ਦੀ।
6,35,000 ਦੇ ਵਿੱਚ 2020 ਮਾਡਲ ਗਲੈਂਜਾ, ਆਟੋਮੈਟਿਕ ਗੇਅਰ ਵਾਲੀ।
ਆਟੋਮੈਟਿਕ ਗੇਅਰ ਵਾਲੀ।
Down payment?
Down payment ਤੁਸੀਂ ਲੈ ਆਓ 80,000 ਰੁਪਏ, ਬਾਕੀ ਆਪਾਂ ਲੋਨ ਕਰਾ ਦਿਆਂਗੇ।
ਲਓ ਜੀ, ਬਾਕੀ ਹੋ ਜਾਊਗਾ ਲੋਨ। ਇਹਨਾਂ 'ਚ ਕੋਈ ਵੀ ਕਾਰ ਲੈਣੀ ਹੈ, ਤੁਸੀਂ ਆਉਣਾ ਫਿਰੋਜ਼ਪੁਰ ਸ਼ਹਿਰ, ਗਣਪਤੀ ਕਾਰ ਜ਼ੋਨ ਤੇ। ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰ ਲਓ ਤੇ ਬਾਕੀ ਵੀਡੀਓ ਨੂੰ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।